ਆਮ ਆਦਮੀ ਪਾਰਟੀ ਨੂੰ ਹਲਕਾ ਫਿਲੌਰ ਵਿੱਚ ਉਸ ਵੇਲੇ ਝਟਕਾ ਲੱਗਾ, ਜਦੋਂ ਪਿੰਡ ਸੰਗ ਢੇਸੀਆਂ ਤੋਂ ਬਲਾਕ ਸੰਮਤੀ ਮੈਂਬਰ ਰੇਸ਼ਮ ਕੌਰ, ਉਨ੍ਹਾਂ ਦੇ ਪਤੀ ਬੂਟਾ ਸਿੰਘ ਸਾਬਕਾ ਬਲਾਕ ਸੰਮਤੀ ਮੈਂਬਰ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਭਾਜਪਾ ਵਿੱਚ ਸ਼ਾਮਲ ਹੋ ਗਏ, ਜਿਨ੍ਹਾਂ ਨੂੰ ਭਾਜਪਾ ਦੇ ਲੋਕ ਸਭਾ ਜਲੰਧਰ ਤੋਂ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਨੇ ਪਾਰਟੀ ਦਾ ਸਰੋਪਾ ਪਾ ਕੇ ਸ਼ਾਮਲ ਕੀਤਾ। ਇਸ ਮੌਕੇ ਸਾਬਕਾ ਬੂਟਾ ਸਿੰਘ ਨੇ ਕਿਹਾ ਕਿ ਉਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਏ ਹਨ ਅਤੇ ਵੱਡੀ ਗਿਣਤੀ ਵਿੱਚ ਭਾਜਪਾ ਨੂੰ ਵੋਟਾਂ ਪਾ ਕੇ ਇੱਥੋਂ ਭਾਜਪਾ ਦਾ ਮੈਂਬਰ ਪਾਰਲੀਮੈਂਟ ਬਣਾਉਣਗੇ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲ- ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਅੱਜ ਸੰਗ ਢੇਸੀਆਂ ਵਿਖੇ ਲੋਕ ਸਭਾ ਮੈਂਬਰ ਸ਼੍ਰੀ ਰਿੰਕੂ ਜੀ ਹਾਜ਼ਰ ਹੋਏ। ਉਹਨਾਂ ਨੇ ਸੱਠ ਮੈਂਬਰ ਅੱਜ ਸ਼ਾਮਲ ਹੋਏ ਬੀਜੇਪੀ 'ਚ, ਜਿਨ੍ਹਾਂ ਵਿੱਚ ਰੇਸ਼ਮ ਕੌਰ ਬਲਾਕ ਸੰਮਤੀ ਮੈਂਬਰ ਤੇ ਬੂਟਾ ਸਿੰਘ ਸਾਹਿਬ ਬਲਾਕ ਸੰਮਤੀ ਮੈਂਬਰ ਹਾਜ਼ਰ ਹੋਏ ਆ, ਸ਼ਾਮਲ ਹੋਏ ਆ।
ਪਹਿਲਾਂ ਕਿਹੜੀ ਪਾਰਟੀ ਦੇ ਵਿੱਚ ਸੀਗੇ ਜੀ?
ਤੇ ਪਹਿਲਾਂ ਅਸੀਂ ਸੀ ਕਾਂਗਰਸ ਵਿੱਚ। ਅਸੀਂ ਕਾਂਗਰਸ ਛੱਡ ਕੇ ਤੇ ਫਿਰ ਅਸੀਂ ਆਮ ਆਦਮੀ ਪਾਰਟੀ ਛੱਡਿਆ। ਅੱਜ ਅਸੀਂ ਬੀ ਬੀ ਬੀਜੇਪੀ ਸ਼ਾਮਲ ਹੋਏ ਹਾਂ।
ਆਮ ਪਾਰਟੀ 'ਚ ਕੋਈ ਨਾਰਾਜ਼ਗੀ ਵਗੈਰਾ ਸੀਗੀ ਜਿਹੜੀ ਛੱਡ?
ਹਾਂ, ਉਹਨੇ ਪੁੱਛਿਆ ਨਹੀਂ ਸਾਨੂੰ ਕੋਈ। ਹਾਂ।
ਆਮ ਪਾਰਟੀ ਦੀ ਸਰਕਾਰ ਵਿੱਚ ਕੋਈ ਕੰਮ ਵਗੈਰਾ ਨਹੀਂ ਹੋਏਗਾ?
ਨਹੀਂ ਨਹੀਂ, ਕੰਮ ਕੋਈ ਨਹੀਂ ਹੋਇਆ। ਦੇਖੋ ਆ ਕੇ ਨਾਲ ਸਾਡੇ ਘਰੇ ਨਾਲੀਆਂ ਬ- ਗਲੀਆਂ ਸਾਰੀਆਂ। ਉਹ ਸਾਨੂੰ ਪੁੱਛਿਆ ਨਹੀਂ ਕਦੀ ਵੀ ਵੀ ਕ- ਕੰਮ ਹੈਗਾ, ਕੰਮ ਨਹੀਂ ਹੈਗਾ ਕੋਈ। ਅਸੀਂ ਦੁਖੀ ਹੋਏ ਹਾਂ ਪਾਰਟੀ ਤੋਂ।
ਦੁਖੀ ਹੋ ਕੇ ਪਾਰਟੀ ਛੱਡ ਰਹੇ?
ਹਾਂ, ਦੁਖੀ ਪਾਰਟੀ ਛੱਡ ਰਹੇ ਹਾਂ।
ਹੁਣ ਤੁਸੀਂ ਕਿਹੜੀ ਪਾਰਟੀ ਕੀਤੀ ਬਿਲੋਂਗ?
ਅਸੀਂ ਬੀ ਬੀਜੇਪੀ।